ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ ਜੀ। ਅੱਜ ਆਪਾਂ ਬਹੁਤ ਲੇਟ ਵੀਡੀਓ ਸ਼ੁਰੂ ਕਰ ਰਹੇ। ਮੈਂ ਕਿਹਾ ਥੋੜਾ ਜਿਹਾ ਐ ਹੋ ਗਿਆ, ਮੈਂ ਕਿਹਾ ਚਲੋ ਵੀ ਸਾਰੇ ਭੈਣ ਭਰਾਵਾਂ ਨੂੰ ਅਪਡੇਟ ਜਿਹਾ ਦੇ ਦਈਏ। ਮੈਂ ਨਾ ਪੁੱਤ ਬੰਦ ਹੋ ਜਾ ਇੱਧਰਲੇ ਪਾਸੇ ਵੀ ਅਪਡੇਟ ਜਿਹਾ ਦੇ ਦਈਏ ਹਨਾ। ਨਹੀਂ ਸਾਰੇ ਭੈਣ ਭਰਾ ਫਿਕਰ ਜੇ ਕਰਨਗੇ ਬਲੌਗ ਨਹੀਂ ਆਇਆ, ਬਲੌਗ ਨਹੀਂ ਆਇਆ। ਅੱਜ ਤੁਹਾਨੂੰ ਭੈਣ ਦੇ ਬਲੌਗ 'ਚ ਸ਼ਾਇਦ ਭੈਣ ਨੇ ਲਿਆ ਹੋਵੇ, ਆਪਣਾ ਦੋਤਾ ਆਇਆ ਸੀਗਾ, ਲਵੀ ਭੂਆ ਜੀ ਦਾ ਮੁੰਡਾ ਨਹੀਂ ਲਿਆ, ਤੇ ਉਹ ਆਏ ਸੀਗੇ ਅੱਜ, ਉਹ ਬੈਠੇ ਰਹੇ, ਹੱਥ ਨੇ ਗਏ ਆ ਕਾਫੀ ਲੇਟ ਉਹ, ਤੇ ਤਾਂ ਕਰਕੇ ਕੋਈ ਬਲੌਗ ਹੀ ਨਹੀਂ ਬਣਿਆ, ਸਵੇਰੇ ਵੀ ਨਹੀਂ ਬਣਿਆ ਬਸ। ਤੇ ਮੈਂ ਕਿਹਾ ਚਲੋ ਥੋੜਾ ਜਿਹਾ ਆਪਾਂ ਪੰਜ ਸੱਤ ਮਿੰਟਾਂ ਦਾ ਅਪਡੇਟ ਦੇ ਦਿੰਦੇ ਹਾਂ ਭੈਣ ਭਰਾਵਾਂ ਨੂੰ। ਤੇ ਨਹੀਂ ਸਾਰੇ ਭੈਣ ਭਰਾਵਾਂ ਭੈਣਾਂ ਜਿਹੜੀਆਂ ਹੁੰਦੀਆਂ ਬਹੁਤ ਫਿਕਰ ਕਰਦੀਆਂ ਗੀਆਂ, ਫਿਰ WhatsApp ਤੇ ਮੈਸੇਜ ਆਉਂਦੇ ਆ ਹਨਾ, ਇੰਸਟਾ ਤੇ ਮੈਸੇਜ ਆਉਂਦੇ ਆ, ਦੀਦੀ ਬਲੌਗ ਨਹੀਂ ਪਾਇਆ, ਕੀ ਗੱਲ ਹੋ ਗਈ, ਤੁਸੀਂ ਠੀਕ ਹੋ? ਤੇ ਮੈਂ ਕਿਹਾ ਚਲੋ ਅੱਜ ਆਪਾਂ ਉਹ ਕਰ ਲੈਂਦੇ ਹਾਂ। ਬਾਕੀ ਜਿਹੜੇ ਭੈਣ ਭਰਾ ਨਵੇਂ ਹੁੰਦੇ ਚੈਨਲ ਨੂੰ ਕਰ ਲਿਆ ਕਰੋ ਜੀ ਸਬਸਕ੍ਰਾਈਬ। ਤੇ ਬਸ ਮੈਂ ਨਾ ਥੋੜੀ ਜਿਹੀ ਕੱਲ੍ਹ ਨੂੰ ਕੋਸ਼ਿਸ਼ ਕਰੂੰਗੀ ਵੀ ਮੈਂ ਹਨਾ ਡੇਲੀ ਆਪਦਾ ਵਧੀਆ ਵੀ ਬਲੌਗ ਜਿਵੇਂ ਆਪਾਂ ਪਹਿਲਾਂ ਪਾਉਂਦੇ ਸੀ ਉਵੇਂ ਪਾ ਦਿਆ ਕਰਾਂ ਹਨਾ। ਪਤਾ ਨਹੀਂ ਕੀ ਗੱਲ ਹੈ ਜੀ, ਪਤਾ ਨਹੀਂ ਕੀ ਚੱਕਰ ਪੈ ਜਾਂਦਾ ਕਦੇ ਕਦੇ ਨਾ, ਇੰਨੀ ਜ਼ਿਆਦਾ ਘੋਲ ਹੋ ਜਾਂਦੀ ਹੈ ਤੇ ਵੀ ਜਮੀ ਨਹੀਂ ਜੀ ਕਰਦਾ ਵੀ ਸਟਾਰਟ ਕਰਕੇ ਬਲੌਗ। ਤੇ ਅੱਜ ਆਪਾਂ ਸਬਜ਼ੀ ਬਣਾਈ ਹੈ ਜੀ ਤੋਰੀਆਂ ਦੀ, ਥੋੜੀ ਜਿਹੀ ਬਣਾਈ ਹੈ ਜੀ, ਕਿਉਂਕਿ ਹੱਥ ਨੇ ਹੱਥ ਨੇ ਖਾਂਦੇ ਆ, ਸਵੇਰੇ ਕੋਈ ਨਹੀਂ ਖਾਂਦਾ, ਜਾਂ ਜਸ਼ਨ ਖਾਂਦਾ ਤੇ ਜਾਂ ਹਾਂ ਜਾਂ ਜਸ਼ਨ ਦੇ ਡੈਡੀ ਖਾਂਦੇ ਆ ਸਵੇਰੇ, ਸਵੇਰੇ ਨਹੀਂ ਕੋਈ ਨਹੀਂ ਖਾਂਦਾ, ਕਿਉਂਕਿ ਟਮਾਟਰਾਂ ਦੀ ਚਟਨੀ ਜਿਹੜੀ ਬਾਹਲੀ ਸਵਾਦ ਬਣਦੀ ਹੈ, ਸਾਰੇ ਉਹੀ ਖਾਂਦੇ ਆ।
ਮੈਂ ਮੈਂ ਤਾਂ ਚਟਨੀ ਲੈ ਕੇ ਆਊਂ।
ਤੁਹਾਨੂੰ ਪਤਾ ਲੱਸੀ ਦਹੀਂ ਨਾ ਵਧੀਆ ਲੱਗਦੀ ਹੈ। ਤੇ ਬਸ ਹੁਣ ਹੁਣ ਖਾਣਗੇ। ਥੋੜੀ ਜਿਹੀ ਬਣਾਈ ਅੱਜ ਮੈਂ ਤੋਰੀਆਂ ਦੀ, ਤੇ ਕੱਚੀਆਂ ਕੱਚੀਆਂ ਤੋਰੀਆਂ ਸੀਗੀਆਂ। ਤੇ ਅੱਜ ਕੱਦੂ ਤੇ ਆਏ ਪਏ ਬਹੁਤ ਜ਼ਿਆਦੇ, ਪਤਾ ਨਹੀਂ ਡੈਡੀ ਨਾ ਤੇਰੀ ਮਾਸੀ ਕੇ ਫੜਾ ਕੇ ਆਉਣਗੇ ਕਿ ਗਾਂਹ ਫੜਾ ਕੇ ਆਉਣਗੇ ਪਾਪਾ।
ਪਤਾ ਇੱਕ ਕਿੱਲੋ ਦਾ ਇੱਕ ਕੱਦੂ ਅੱਧਾ ਕਿੱਲੋ ਦਾ ਤਾਂ ਹੋਊਗਾ।
ਕਿੱਲੋ ਦਾ
ਕਿੰਨੇ ਲੈ ਕੇ ਕਿੱਲੋ ਅੱਸੀ ਦੇ ਆ?
ਅੱਸੀ ਦੇ ਤਾਂ ਹੈਗੇ, ਆਪਣੇ ਤੋਂ ਤਾਂ ਨਹੀਂ ਲੈਂਦੇ, ਆਪਣੇ ਤੋਂ ਦਸ ਰੁਪਏ ਵੀ ਨਹੀਂ ਲੈਂਦੇ, ਲੈਂਦੇ ਨਹੀਂ ਪੁੱਤ ਆਪਣੇ, ਪੁੱਛ ਕੇ ਆਏ ਸੀਗੇ, ਪਤਾ ਨਹੀਂ ਕੀ ਚੱਕਰ ਹੈਗਾ।
ਕਿਉਂ?
ਆਪ ਤਾਂ ਭਲਾ ਦੀ ਅੱਸੀ ਰੁਪਏ ਦੇਈ ਜਾਣ, ਨੱਬੇ ਦੇਈ ਜਾਣ, ਪੰਜਾਹ ਦੇਈ ਜਾਣ, ਪਰ ਆਪਣੇ ਤੋਂ ਨਹੀਂ ਲੈਂਦੇ। ਤੇ ਲਓ ਜੀ ਆਪਣਾ ਇੱਧਰ ਦੁੱਧ ਗਰਮ ਹੋ ਗਿਆ, ਤੇ ਸਬਜ਼ੀ ਤੁਹਾਨੂੰ ਦੱਸਿਆ ਆਪਾਂ ਤੋਰੀਆਂ ਦੀ ਬਣਾਈ ਹੈ। ਬਸ ਦੁੱਧ ਬਾਅਦ ਸਾਂਭ ਕੇ ਤੇ ਫਿਰ ਮੈਂ ਆਟਾ ਕੂਟਾ ਗੁੰਨਦੀ ਹਾਂ, ਆਟਾ ਮੈਂ ਛਾਣ ਰੱਖਿਆ। ਤੇ ਬਸ ਜੀ ਉਹ ਆ ਗਏ ਸੀਗੇ ਵਿਚਾਰੇ, ਤੁਹਾਨੂੰ ਪਤਾ ਹੀ ਹੈ ਜਿਹੜਾ ਕੰਮ ਜਿਹਾ ਸੀਗਾ ਉਹਨਾਂ ਦਾ ਕਰਨ ਵਾਲਾ ਹਨਾ, ਅੱਜ ਫੇਰ ਆ ਕੇ ਗਏ ਆ, ਇੱਕ ਦਿਨ ਫੇਰ ਆਉਣਾ ਪਊਗਾ ਉਹਨਾਂ ਨੂੰ। ਤੇ ਫੇਰ ਉਹਨੇ ਵਿਚਾਰੇ ਨੇ ਜਾਣਾ ਗਾ, ਕਹਿੰਦਾ ਵੀ ਵੀ ਚਲੋ ਮੈਂ ਤਾਂ ਮੇਰੇ ਜਾਣ ਤੋਂ ਪਹਿਲਾਂ ਪਹਿਲਾਂ ਆਪਦਾ ਜਿਹੜਾ ਕੰਮ ਆ ਹਨਾ ਫਤਿਹ ਹੋ ਜੇ, ਆਦਾ ਕਲੀਅਰ ਹੋ ਜੇ, ਤੇ ਫੇਰ ਆਦਾ ਮੈਨੂੰ ਵੀ ਜਾਣਾ ਆ ਸੌਖਾ ਹੋ ਜੂਗਾ ਹਨਾ, ਨਾਲੇ ਆਦਾ ਉੱਥੇ ਟੈਨਸ਼ਨ ਜੀ ਨਹੀਂ ਰਹਿੰਦੀ। ਬਹੁਤ ਸਿਆਣਾ ਹੈ ਜੀ, ਸਿਆਣਾ ਵੀ ਹੈ, ਸਮਝਦਾਰ ਵੀ ਹੈ, ਬਾਕੀ ਪੜ੍ਹੇ ਲਿਖਿਆਂ ਦਾ ਫਰਕ ਹੁੰਦਾ ਹਨਾ। ਤੇ ਕੋਈ ਆਏ ਨਹੀਂ ਵੱਧਵੀਂ ਘਟਵੀਂ ਨਹੀਂ ਕਰਨੀ ਕਿਸੇ ਦੀ, ਤੇ ਵਧੀਆ ਹੈਗਾ। ਤੇ ਚਲੋ ਜੀ ਬਸ ਆਪਾਂ ਦੁੱਧ ਦਾ ਕਰਕੇ ਸਾਮਾ ਸਮਾਈ ਕੋਲੇ ਬਹਿ ਕੇ ਆਟਾ ਗੁੰਨੂ, ਨਾਲੇ ਕੱਢੀ ਜਾਊਗਾ ਦੁੱਧ, ਤੇ ਰਿੜਕਣੀ ਆਪਾਂ ਲਾ ਦਾਂਗੇ ਸਾਈਡ ਤੇ। ਰਿੜਕਣੀ ਤੁਹਾਨੂੰ ਪਤਾ ਹੀ ਹੈ, ਜਦੋਂ ਮੈਂ ਰੋਟੀ ਪਕਾ ਲੈਣੀ ਹੁੰਦੀ ਹੈ ਫੇਰ ਕਿਤੇ ਜਾ ਕੇ ਫੇਰ ਸਾਂਭਦੀ ਹੁੰਦੀ ਹੈ।
ਅੱਜ ਤਾਂ ਤੁਸੀਂ ਸਾਰੇ ਭੈਣ ਭਰਾ ਹੀ ਆਖੋਗੇ ਵੀ ਅੱਜ ਤੁਸੀਂ ਫਾਹਾ ਵੜਤਾ ਵਲੌਗ ਦਾ, ਕਿਉਂਕਿ ਜੇ ਐਂ ਜਿਹੇ ਹੋ ਜਾਂਦਾ ਵੀ ਚਲੋ ਅਪਡੇਟ ਜੀ ਦੇ ਦਈਏ ਹਨਾ ਸਾਰੇ ਭੈਣ ਭਰਾਵਾਂ ਨੂੰ, ਫਿਰ ਵੀ ਫਿਕਰ ਕਰਦੀਆਂ ਭੈਣਾਂ ਹਨਾ। ਤੇ ਮੈਂ ਕਿਹਾ ਚਲੋ ਆਪਾਂ ਜਿੰਨਾ ਕੁ ਹੋ ਸਕਿਆ ਓਨਾ ਕੁ ਸ਼ੇਅਰ ਕਰ ਦਿੰਦੇ ਹਾਂ, ਜ਼ਿਆਦਾ ਨਹੀਂ। ਤੇ ਚਲੋ ਜੀ, ਫੇਰ ਮਿਲਦੇ ਆਪਾਂ ਤੁਹਾਨੂੰ। ਜਸ਼ਨ ਨੇ ਆਉਣਾ ਨਹਾ ਕੇ, ਤੇ ਇਹਨੂੰ ਨਹਾ ਲੈਣ ਦੋ। ਹੈ ਜਸ਼ਨ, ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ।
ਹੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਆਟਾ ਵੀ ਗੁੰਨ ਲਿਆ ਤੇ ਦੁੱਧ ਵੀ ਗਰਮ ਹੋ ਗਿਆ, ਤੇ ਬਸ ਹੁਣ ਪਤੀਲੀ ਪਤੂਲੀ ਮਾਂਜ ਕੇ ਫਿਰ ਲੱਗਦੀਆਂ ਰੋਟੀਆਂ। ਜਦੋਂ ਨੂੰ ਰੋਟੀਆਂ ਲੱਗੂਗੀਆਂ ਜਮਾਂ ਦਿਸਣੋਂ ਹਟ ਜੂਗਾ। ਹਜੇ ਤਾਂ ਮਾੜਾ ਮਾੜਾ ਦਿਖਦਾ ਹੀ ਹੈ, ਤੇ ਸੂਰਜ ਤਾਂ ਜਮਾਂ ਛਿਪ ਗਿਆ, ਸੂਰਜ ਤਾਂ ਹੈ ਹੀ ਨਹੀਂ। ਤੇ ਟਾਈਮ ਹਜੇ ਪੌਣੇ ਕੁ ਪੌਣੇ ਸੱਤ ਵੀ ਨਹੀਂ ਹੋਏ ਹੋਣੇ, ਹਜੇ ਹੋਏ ਨਹੀਂ ਪੌਣੇ ਸੱਤ, ਸਾਢੇ ਕੁ ਛੇ ਦਾ ਟਾਈਮ ਹੋਊਗਾ, ਤੇ ਜਮਾਂ ਦਿਨ ਦਾ ਛਪਾ ਹੋ ਗਿਆ। ਚਲੋ ਜੀ, ਬਸ ਆਪਾਂ ਪਤੀਲੀ ਪਤੂਲੀ ਮਾਂਜ ਕੇ ਤੇ ਨਾਲੇ ਹੱਥ ਧੋ ਲਈਏ ਆਟੇ ਵਾਲੇ, ਬਸ ਫਿਰ ਰੋਟੀਆਂ ਲੱਗਦੀਆਂ। ਕਿ ਰਾਤ ਮੱਚੀ ਜਾਂਦੀ, ਬਸ ਤਵਾ ਧਰ ਦਿੰਦੀ ਹਾਂ, ਘਿਓ ਹੋ ਜੂਗਾ ਗਰਮ ਤਵੇ ਤੇ, ਉਹਨੇ ਮੇਰੇ ਆਹ ਪਤੀਲੀ ਪਤੂਲੀ ਮਾਂਜਦੇ ਕਰਦੇ। ਤੇ ਚਲੋ ਜੀ, ਅੱਜ ਨਾ ਬਲੌਗ ਆਪਾਂ ਇੱਥੇ ਹੀ ਐਂਡ ਕਰਾਂਗੇ। ਤੁਸੀਂ ਵੀ ਭੈਣ ਭਰਾ ਆਖੋਗੇ ਵੀ ਜਮੀ ਛੋਟਾ ਜਿਹਾ ਉਹ ਕਰਿਆ ਹਨਾ, ਤੇ ਮੈਂ ਕਿਹਾ ਚਲੋ ਸਾਰੇ ਭੈਣ ਭਰਾਵਾਂ ਤੀਕਰ ਆਪਾਂ ਅਪਡੇਟ ਦੇ ਦਈਏ। ਅੱਜ ਵਾਲਾ ਬਲੌਗ ਆ ਜਿਹੜਾ ਆਪਣਾ ਦੋ ਸਾਲਾਂ ਦਾ ਦੇ ਵਿੱਚ ਵਿੱਚ ਮਤਲਬ ਸਭ ਤੋਂ ਛੋਟਾ ਬਲੌਗ ਹੈ ਜਿਹੜਾ ਅੱਜ ਆਪਾਂ ਤੁਹਾਡੇ ਲਈ ਉਹ ਕਰਿਆ। ਮੈਂ ਕਿਹਾ ਚਲੋ ਆਪਾਂ ਅਪਡੇਟ ਜੀ ਦੇ ਦਈਏ, ਭੈਣ ਭਰਾਵਾਂ ਨੂੰ ਟੈਨਸ਼ਨ ਹੋ ਜਾਂਦੀ ਹੈ। ਤੇ ਬਸ ਜੀ ਵੀ ਹੌਸਲਾ ਜਿਹਾ ਨਹੀਂ ਪੈਂਦਾ ਕਦੇ ਕਦੇ, ਤਾਂ ਇੰਝ ਲੱਗਦਾ ਵੀ ਨਹੀਂ ਬਣਾਉਣਾ ਵਲੋਗ ਕੁਛ। ਬਸ ਆਹ ਹਜੇ ਐਡ ਲੱਗੀ ਨਹੀਂ ਆਪਣੇ ਚੈਨਲ ਤੇ, ਤਾਂ ਪਲੀਜ਼ YouTube ਵਾਲਿਆਂ ਨੂੰ ਬੇਨਤੀ ਹੈ ਵੀ ਸਾਡੇ ਜਿਹੜੀ ਵੀਡੀਓ ਤੇ ਐਡ ਲਾ ਦਿਓ, ਲਾ ਦਿਓ, ਬਹੁਤ ਵੱਡੀ ਦਿੱਕਤ ਆਈ ਪਈ ਹੈ। ਤੇ ਥੋੜ੍ਹਾ ਜਿਹਾ ਐਂ ਜੇ ਹੌਸਲਾ ਜਿਹਾ ਟੁੱਟ ਜਾਂਦਾ ਹਨਾ ਜੀ। ਅੱਗੇ ਤਾਂ ਐਂ ਵਧੀਆ ਵਲੋਗ ਬਣਾਉਂਦੇ, ਐਡ ਆਉਂਦੀ ਵਧੀਆ, ਤੇ ਸਵੇਰ ਨੂੰ ਚਾਅ ਚੜ੍ਹ ਜਾਂਦਾ ਦੇਖ ਕੇ ਡਾਲਰ ਜੁੜਦੇ ਹਨਾ। ਹੁਣ ਥੋੜ੍ਹਾ ਜਿਹਾ ਐਂ ਹੋ ਜਾਂਦਾ ਵੀ ਜਾਂ ਡਾਲਰ ਤਾਂ ਜੁੜਦੇ ਨਹੀਂ ਹਨਾ, ਵੀ ਕੀ ਹੋ ਗਿਆ, ਕੀ ਹੋ ਗਿਆ। ਤੇ ਉਹ ਚਲੋ ਆਖਦੇ ਆ ਵੀ ਹੌਲ ਕਿਉਂ, ਜਿਨ੍ਹਾਂ ਕੋਲ ਆਪਾਂ ਗਏ ਸੀ ਉਹ ਕਹਿੰਦੇ ਤੁਸੀਂ ਆਪਦੇ ਬਲੌਗ ਡੇਲੀ ਪਾਈ ਚੱਲੋ, ਵੀ ਜਿਹੜੀ ਇਹ ਦਿੱਕਤ ਹੋਈ ਹੈ ਇਹ ਹੌਲੀ ਹੌਲੀ ਹੋ ਜੂਗੀ ਠੀਕ, ਕਹਿੰਦੇ ਤਾਂ ਕੋਈ ਟੈਨਸ਼ਨ ਵਾਲੀ ਗੱਲ ਹੈ ਨਹੀਂ ਗੀ, ਕਿਉਂਕਿ ਵੀ ਜੇ ਕੋਈ ਟੈਨਸ਼ਨ ਵਾਲੀ ਗੱਲ ਹੁੰਦੀ ਤੁਹਾਡੇ ਕੋਲੇ ਕੋਈ ਨੋਟੀਫਿਕੇਸ਼ਨ ਵਗੈਰਾ ਆਉਂਦਾ ਹਨਾ, ਉਹ ਨਹੀਂ ਆਇਆ। ਤਾਂ ਕਹਿੰਦੇ ਇਹ ਕੋਈ ਕੋਈ ਦਿੱਕਤ ਨਹੀਂ ਹੋਈ, ਤੁਹਾਡਾ ਚੈਨਲ ਜਮਾਂ ਪਰਫੈਕਟ ਹੈ, ਤੇ ਤੁਸੀਂ ਬਸ ਆਪਦੇ ਚੈਨਲ ਤੇ ਵੀ ਬਲੌਗ ਪਾਈ ਚਲੋ, ਬਲੌਗ ਨਾ ਮਿਸ ਕਰਿਓ। ਤਾਂ ਕਰਕੇ ਮੈਂ ਕਿਹਾ ਚਲੋ ਆਪਾਂ ਅੱਜ ਵਾਲਾ ਬਲੌਗ ਆ ਜਿਹੜਾ ਉਹ ਪਾ ਦਈਏ। ਤੇ ਚਲੋ ਜੀ, ਕਰਦੇ ਹਾਂ ਆਪਾਂ ਬਲੌਗ ਦਾ ਇੱਥੇ ਐਂਡ। ਤਾਂ ਸਾਰੇ ਭੈਣ ਭਰਾ ਚਲੋ ਜਿਵੇਂ ਦਾ ਬਣਿਆ ਐਡਜਸਟ ਕਰ ਲਿਓ। ਬਾਕੀ ਸਾਰੇ ਭੈਣ ਭਰਾਵਾਂ ਨੇ, ਸਾਰਿਆਂ ਨੇ ਮੇਰੇ ਜਨਮ ਦਿਨ ਦੀਆਂ ਦੁਬਾਰੇ ਤੋਂ ਕਹਿਣੀ ਆ ਬਹੁਤ ਬਹੁਤ ਵਧਾਈਆਂ ਦਿੱਤੀਆਂ। ਹਜੇ ਵੀ ਭੈਣਾਂ ਕਮੈਂਟ ਕਰੀ ਜਾਂਦੀਆਂ। ਤਾਂ ਆਪਣੀ YouTube family ਜਿਹੜੀ ਕਿ ਹਨਾ ਚੁਰੰਜਾ ਸੌ ਜਣਿਆਂ ਦੀ ਹੋ ਗਈ, ਇੰਨੀਆਂ ਮੈਨੂੰ ਵਧਾਈਆਂ ਮਿਲੀਆਂ, ਬਹੁਤ ਬਹੁਤ thank you ਜੀ ਸਾਰਿਆਂ ਦਾ। ਇਸੇ ਤਰ੍ਹਾਂ ਆਪਣੇ ਚੈਨਲ ਦੇ ਨਾਲ ਸਪੋਰਟ ਬਣਾਈ ਰੱਖੋ ਸਾਰੇ ਭੈਣ ਭਰਾਵਾਂ ਨੂੰ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।